ਸਮਾਜ ਵਾਸਤੇ, ਕੌਮ ਵਾਸਤੇ, ਕਿ ਸਿਰ ਆਪਣੇ ਆਪ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਝੁਕ ਜਾਂਦਾ। ਮੈਂ ਇੰਨਾ ਕੁਝ ਕਹਿੰਦਾ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੋ ਸਾਰੇ ਚੱਲ ਕੇ ਮਾਤਾ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਗੁਰਨਾਮ ਕੌਰ ਜੀ, ਜਿਹੜੇ ਕਿ ਸਾਡੇ ਇਲਾਕੇ ਦੇ ਬਹੁਤ ਧਾਰਮਿਕ ਸ਼ਖਸੀਅਤ ਨੇ ਪਿੰਡ ਸੱਦਾ ਸਿੰਘ ਵਾਲੇ ਤੋਂ, ਉਹਨਾਂ ਦੀ ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਬੀਬਾ ਹਰਸਿਮਰਤ ਕੌਰ ਜੀ ਬਾਦਲ ਸਾਹਿਬ ਆਏ ਸੀ ਪਿੰਡ ਸੱਦਾ ਸਿੰਘ ਵਾਲੇ ਗੁਰਦੁਆਰਾ ਸਾਹਿਬ। ਇਹਨਾਂ ਦੇ ਮਾਤਾ ਜੀ ਬਹੁਤ ਧਾਰਮਿਕ ਤੌਰ ਦੇ ਉੱਤੇ ਪਰਪੱਕ ਸੀ, ਬਹੁਤ ਧਾਰਮਿਕ ਸ਼ਖਸੀਅਤ ਸੀ। ਇਹਨਾਂ ਦੇ ਤਿੰਨੋਂ ਸੁਪੁੱਤਰ ਵੀ ਅੱਗੇ ਬਹੁਤ ਧਾਰਮਿਕ ਸ਼ਖਸੀਅਤ ਨੇ। ਉਹਨਾਂ ਦੇ ਬੇਟੇ ਸਾਹਿਬ ਮੁਖਤਿਆਰ ਸਿੰਘ, ਜੋ ਕਿ ਬਾਦਲ ਪਿੰਡ ਬਾਦਲ ਸਾਹਿਬ ਦੇ ਘਰ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਆ, ਸਾਰੇ ਪਾਠ ਵਗੈਰਾ ਜੋ ਬਾਦਲ ਸਾਹਿਬ ਦੀ ਅੰਤਿਮ ਅਰਦਾਸ ਦੇ ਵਿੱਚ ਵੀ ਤੇ ਅੱਗੋਂ ਪਿੱਛੋਂ ਵੀ ਸੁੱਖ ਸ਼ਾਂਤੀ ਦੇ ਵੀ ਜਿਹੜੇ ਆ ਪਾਠ ਗੁਰਬਾਣੀ ਦੇ ਸਾਹਿਬ ਮੁਖਤਿਆਰ ਸਿੰਘ ਜੀ ਕਰਦੇ ਆ। ਉਹਨਾਂ ਦੇ ਮਾਤਾ ਜੀ ਗੁਰਨਾਮ ਕੌਰ ਜੀ ਦੀ ਅੰਤਿਮ ਅਰਦਾਸ ਦੇ ਵਿੱਚ ਬੀਬਾ ਜੀ ਇੱਥੇ ਆਏ ਸੀ।
ਸਰ, ਵਰਕਰਾਂ ਨਾਲ ਵੀ ਕੋਈ ਮੀਟਿੰਗ ਕੀਤੀ ਗਈ?
ਇੱਥੇ ਹਾਂਜੀ, ਸਾਰੇ ਵਿਧਾਨ ਸਭਾ ਹਲਕਾ ਮੋਗਾ ਦੇ ਸਮੂਹ ਵਰਕਰ ਪਹੁੰਚੇ ਹੋਏ ਸੀਗੇ, ਜਿਨ੍ਹਾਂ ਦੇ ਨਾਲ ਬੀਬਾ ਜੀ ਨੇ ਰੂਬਰੂ ਹੋਏ ਆ, ਸਾਰਿਆਂ ਨਾਲ ਮੀਟਿੰਗ ਕੀਤੀ ਆ। ਲੋਕਾਂ ਨੇ ਬੜੇ ਫੋਟੋਆਂ ਖਿਚਾਈਆਂ, ਬੀਬੀਆਂ ਨੇ ਵੀ, ਬੱਚਿਆਂ ਨੇ ਵੀ, ਸਾਡੇ ਵਰਕਰਾਂ ਨੇ ਵੀ, ਸਾਡੇ ਲੀਡਰ ਸਾਹਿਬਾਨ ਨੇ ਵੀ। ਸਾਰੇ ਜ਼ਿਲ੍ਹੇ ਦੀ, ਵਿਧਾਨ ਸਭਾ ਹਲਕਾ ਮੋਗਾ ਦੀ ਤੇ ਮੋਗਾ ਜ਼ਿਲ੍ਹੇ ਦੀ ਲੀਡਰਸ਼ਿਪ ਇੱਥੇ ਆਈ ਸੀ। ਸਾਰਿਆਂ ਨੇ ਬਹੁਤ ਜਿਹੜਾ ਉਤਸ਼ਾਹ ਮਨਾਇਆ ਬੀਬਾ ਜੀ ਦੇ ਮੋਗਾ ਆਉਣ ਤੇ।